ਪਨਾ ਕਿ ਗੱਡੀ ਢੋਕ ਕੇ ਆਇਆ ਇੱਕ ਰੇਡੀਅਨ ਨੂੰ ਮਾਰ ਕੇ ਆ ਉਹ ਗੱਡੀ ਵਾਲਾ ਪਤਾ ਨਹੀਂ ਹੁਣ ਗੱਡੀ ਵਾਲਾ ਖਾਦਾ ਪੀਤਾ ਕੀ ਆ ਉਹ ਰੱਬ ਜਾਣੇ ਬਈ ਦਰੋਦੀ ਆ ਰਹੇ ਸੀਗੇ ਤਾਂ ਟਰੱਕ ਵਾਲਾ ਜਿਹੜਾ ਵੀ ਸੀਗਾ ਰੋਂਸ ਆਪਣੇ ਬਹੁਤੇ ਸੀਗਾ ਤੇ ਪਲੱਸ ਉਹਨੇ ਕੱਟ ਮਾਰਨ ਦੀ ਕੋਸ਼ਿਸ਼ ਕੀਤੀ ਜਿਹਦੇ ਕਰਕੇ ਉਹ ਟਾਇਰਾਂ ਦੇ નીચે ਆ ਗਿਆ ਟਰੱਕ ਤਾਂ ਇਧਰ ਆ ਰਿਹਾ ਸੀ ਇਹ ਮੋੜਨ ਲੱਗੀ ਹੋਣੀ ਆ ਉਹਦੇ ਬੱਚੇ ਲੱਗੀ ਯਾਰ ਸਕੂਟਰੀ ਉਹ ਬੱਚਾ ਡਰ ਕੇ ਟਾਇਰ ਦੇ ਮੂਰੇ ਖੜ ਕੇ ਡਿੱਗ ਗਿਆ ਯਾਰ ਉਹ ਬੱਚਾ ਥੱਲੇ ਆ ਗਿਆ ਟਾਇਰ ਦੇ ਆ ਰਿਹਾ ਬ੍ਰੇਕ ਮਾਰੀ ਕਾਰ ਵਾਲਾ ਇਧਰੋਂ ਜਾਣ ਲੱਗਾ ਮੈਂ ਗੱਡੀ ਦੇ ਕੰਟਰੋਲ 'ਚ ਕਰ ਰਿਹਾ ਸੀ ਗੱਡੀ ਘੈ ਤੇ ਇਧਰ ਸਕੂਟੀ ਵਾਲੀ ਆ ਕਿਤੇ ਟ੍ਰੈਲੀ ਨਾਲ ਹੈਂਡਲ ਵੱਜ ਗਿਆ ਸਕੂਟੀ ਲੈ ਚਾ ਉਹ ਗਿਰ ਗਈ ਥੱਲੇ ਆ ਕੇ ਟਰੱਕ ਉੱਪ ਜੜੇ ਜਸ ਨੂੰ ਟਰੱਕ ਪੋਣਾ ਕਰਾਇਆ ਜੀ ਆ ਗੱਡੀ ਨੇ ਚਾਪਿਆ ਮੇਰੇ ਕੋਲ ਨਹੀਂ ਜੀ ਜੀ ਉਹਨੂੰ ਡਰਾਈਵਰ ਨੂੰ ਹੱਕਾ ਹੀ ਮਾਰਦੇ ਰਹੇ ਉਹਨੂੰ ਪਿੱਛੇ ਕਰ ਲੋ ਬਟ ਉਹਨੇ ਪਿੱਛੇ ਨਹੀਂ ਕੀਤਾ ਜੀ ਤੇ ਸੜਵਿਸ ਲਾਭ ਲਈਦੀ ਵੈਕਿੰਡ ਹੋ ਗਿਆ ਬੱਚਾ ਸੀ ਸੀਰੀਸ ਅਸੀਂ ਹਸਪੀਟਲ ਪਹੁੰਚੇ ਇੱਥੇ ਪਤਾ ਲੱਗਿਆ ਨਿਹਾਲ ਸਿੰਘ ਹੈ ਜੀ 10 ਸਾਲ ਦੀ ਉਮਰ ਹੈ ਜਿਸ ਬਾਲ ਕੋਨ ਦੇ ਨਾਲ ਹੈ ਤੇ ਸਰਪਰੀਏ ਸਾਹਮਣੇ ਗੱਡੀ ਨਾਲ ਟੱਕਰ ਹੋਈ ਹੈ ਉਹ ਜਿਆ ਐਕਸੀਡੈਂਟ ਹੋਇਆ ਇਹਨਾਂ ਦੇ ਚ ਦਿਵਾਲੀ ਦਾ ਸੀਜ਼ਨ ਹੈਗਾ ਨਾ ਟਰੱਕਾਂ ਨੂੰ ਵੈਸੇ ਹੀ ਬੰਦ ਕਰ ਦੇਣਾ ਚਾਹੀਦਾ ਕਿ ਹਾਂ ਵੀ ਰਸ਼ ਹੋਊਗਾ ਤਾਂ ਬਾਜ਼ਾਰ ਦੇ ਵਿੱਚੋਂ ਨਿਕਲ ਨਹੀਂ ਦੇਣਾ ਚਾਹੀਦਾ ਤੇ ਇਹਨਾਂ ਨੂੰ ਤਾਂ ਚਾਹੀਦਾ ਸਰਕਾਰ ਨੂੰ ਚਾਹੀਦੇ ਤਾਂ ਇਹਨਾਂ ਬੱਚਾ ਖੜਾ ਜੀ ਠੀਕ ਆ ਮੈਂ ਆਕੇ ਤੇ ਮੈਂ ਉੱਥੇ ਦੀ ਮੈਂ ਹੀ ਚੱਕਿਆ ਮੈਂ ਹੁਣ ਬੱਚੇ ਦੀ ਹਾਲਤ ਕਿਸ ਦੀ ਬੱਚੇ ਦੀ ਹਾਲਤ ਹੁਣ ਪਟਿਆਲੇ ਜਾ ਲੈ ਕੇ ਆ ਰਿਹਾ ਹਾਂ ਉਹ ਇਹਨਾਂ ਨੇ ਕਹਿੰਦੇ ਘਰੇ ਲੈ ਜਾਓ ਨਹੀਂ ਬੱਚਾ ਡੁਰਕੇ ਜਾ ਰਿਹਾ ਸੀ ਕਿ ਮਾਤਾ ਨਹੀਂ ਖੜਾ ਸੀ ਆਪੜਾ ਬੱਚੇ ਨਾਲ ਅੱਛਾ ਜੀ ਹਾਂ ਜੀ ਫਿਰ ਕੀ ਹੋਇਆ ਕਿ ਐਕਸੀਡੈਂਟ ਕਿਵੇਂ ਹੋਇਆ ਸਾਰਾ ਨਹੀਂ ਗਲਤੀ ਉਹਦੇ ਪੈਣਾ ਇੱਕ ਗੱਡੀ ਠੋਕ ਕੇ ਆਇਆ ਇੱਕ ਰੇੜੀ ਨੂੰ ਮਾਰ ਕੇ ਆ ਉਹ ਗੱਡੀ ਵਾਲਾ ਹਾਂ ਟਰੱਕ ਟਰੱਕ ਜੀ ਅੱਛਾ ਜੀ ਪਤਾ ਨਹੀਂ ਹੁਣ ਗੱਡੀ ਵਾਲਾ ਖਾਦਾ ਪੀਤਾ ਕੀ ਆ ਉਹ ਰੱਬ ਜਾਣੇ ਬੱਚੇ ਦੇ ਫੀਟ ਮਾਰ ਕੇ ਬੱਚਾ ਥੱਲੇ ਆ ਗਿਆ ਜੀ ਥੱਲੇ ਆ ਗਿਆ ਟਰੱਕ ਉੱਪਰ ਜੜੇ ਜੀ ਅਸੀਂ ਨੇ ਟਰੱਕ ਪੁਣਾ ਕਰਾਇਆ ਜੀ ਆ ਗੱਡੀ ਨੇ ਚਾਬੀ ਮੇਰੇ ਕੋਲ ਨਹੀਂ ਕਾਫੀ ਤੇਜ਼ ਰਫਤਾਰ ਤੇਜ਼ ਦੀ ਟਰੱਕ ਜੀ ਆਪ ਅਰੇ 80 ਪਾਈ ਖੜੀ ਜੀ ਬੱਚੇ ਦਾ ਨਾਮ ਪਤਾ ਕੀ ਪਤਾ ਨਹੀਂ ਜੀ ਅਸ ਦਾ ਚੱਕਣ ਵਾਲਿਆਂ ਚਾਹੀਦਾ ਗੱਲ ਨਿਹਾਨ ਹੈ ਇਹ ਜਸਪਾਲ ਕਲੋਨੀ ਦੇ ਵਿੱਚ ਰਹਿੰਦੇ ਨੇ ਤੇ ਇਨਾ ਉਧਰੋਂ ਵੀ ਆ ਰਹੇ ਸੀਗੇ ਤਾਂ ਟਰੱਕ ਵਾਲਾ ਜਿਹੜਾ ਵੀ ਸੀਗਾ ਰੋਂਗਸ ਆਪਣੇ ਬਹੁਤ ਥੀ ਸੀਗਾ ਤੇ ਪਲੱਸ ਉਹਨੇ ਕੱਟ ਮਾਰਨ ਦੀ ਕੋਸ਼ਿਸ਼ ਕੀਤੀ ਜਿਸ ਦੇ ਕਰਕੇ ਉਹ ਟਾਇਰਾਂ ਦੇ નીચે ਆ ਗਿਆ ਮਤਲਬ ਬੱਚਾ ਆਪਣੀ ਮਾਂ ਨਾਲ ਐਕਟਿਵਾ ਤੇ ਮਾਂ ਦੇ ਨਾਲ ਐਕਟਿਵਾ ਤੇ ਸੀਗਾ ਉਹਨੇ ਕੱਟ ਮਾਰਿਆ ਤਾਂ ਜਾ ਕੇ ਉੱਥੇ ਗਿਰੇ ਨੇ ਸਕੋਟੀ ਤੋਂ ਇਹ ਥੱਲੇ गिर ਗਏ ਬੱਚਾ ਉਹਦੇ ਥੱਲੇ ਆ ਗਿਆ ਫਿਰ ਹੁਣ ਕੀ ਹਾਲਾਤ ਦਾ ਬੱਚੇ ਹਾਲਾਤ ਤਾਂ ਦੇਖੋ ਮੈਂ ਹੁਣ ਕੀ ਕਮਾ ਕਹਿ ਨਹੀਂ ਸਕਦਾ ਕਿ ਬੱਚਾ ਜੋ ਹੈਗਾ ਕੁਛ ਬਟ ਅਸੀਂ ਫਿਰ ਵੀ ਇੱਕ ਵਾਰ ਕੋਸ਼ਿਸ਼ ਕਰ ਰਹੇ ਆ ਆਪਣੀ ਕਿ ਉਹਨੂੰ ਐਂਬੂਲੈਂਸ ਉੱਥੇ ਪਟਿਆਲੇ ਰੈਫਰ ਕੀਤਾ ਇੱਕ ਵਾਰ ਦੇਖ ਲੈਂਦੇ ਆ ਬੱਚਾ ਟਰੱਕ ਥੱਲੇ ਚਲਾ ਗਿਆ ਬਿਲਕੁਲ ਟਰੱਕ ਟਰੱਕ ਦੇ ਟਾਇਰ ਦੇ ਥੱਲੇ ਹੀ ਸੀਗਾ ਅਸੀਂ ਉਹਨੂੰ ਡਰਾਈਵਰ ਨੂੰ ਹਾਕਾ ਹੀ ਮਾਰਦੇ ਰਹੇ ਹੁਣ ਪਿੱਛੇ ਕਰ ਲੋ ਬਟ ਉਹਨੇ ਪਿੱਛੇ ਨਹੀਂ ਕੀਤਾ 1% ਮਾਂ ਬਚ ਗਈ ਮਾਂ ਮਾਂ ਤਾਂ ਸਾਈਡ ਤੇ ਉਹ ਇਧਰ ਦੀ ਸਾਈਡ ਤੇ ਗਿਰਿਆ ਬੱਚਾ ਇਧਰਲੀ ਸਾਈਡ ਤੇ ਗਿਰਿਆ ਜੀ ਹਾਂਜੀ ਉਹਨਾਂ ਦੇ ਸੱਟਾਂ ਬਸ ਸੱਟਾਂ ਲੱਗੀਆਂ ਨੇ ਹੱਤਾਂ ਦੇ ਕੀ ਲੱਗਦਾ ਜਿਹੜੀ ਤੇਜ਼ ਰਫ਼ਤਾਰ ਟਰੱਕ ਨੇ ਲੋਜਾਨਾ ਹਾਸੇ ਵਾਪਰ ਰਹੇ ਕਿ ਇਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਬਿਲਕੁਲ ਹੋਣੀ ਚਾਹੀਦੀ ਹੈ ਜੀ ਹੁਣ ਦੀਵਾਲੀ ਦਾ ਸੀਜ਼ਨ ਹੈਗਾ ਨਾ ਟਰੱਕਾਂ ਨੂੰ ਵੈਸੇ ਹੀ ਬੰਦ ਕਰ ਦਿੰਨਾ ਚਾਹੀਦਾ ਕਿ ਹਾਂ ਵੀ ਰਸ਼ ਹੋਊਗਾ ਤਾਂ ਇਹਨਾਂ ਨੂੰ ਮੇਨ ਰੋਡ ਤੋਂ ਨਿਕਲਣਾ ਬਾਜ਼ਾਰ ਦੇ ਵਿੱਚੋਂ ਨਿਕਲ ਨਹੀਂ ਹੀ ਦੇਣਾ ਚਾਹੀਦਾ ਤੇ ਇਹਨਾਂ ਨੂੰ ਤਾਂ ਚਾਹੀਦਾ ਸਰਕਾਰ ਨੂੰ ਚਾਹੀਦੇ ਤਾਂ ਕਿ ਬਿਲਕੁਲ ਤਿਹਾਰਾਂ ਦੇ ਸੀਜ਼ਨ ਚ ਬੰਦ ਕਰਨੇ ਚਾਹੀਦੇ ਨੇ ਵੈਸੇ ਵੀ ਇਹਨਾਂ ਨੂੰ ਕੰਟਰੋਲ ਕਰਨਾ ਚਾਹੀਦਾ ਜਾਂ ਤਾਂ ਇਹਦਾ ਬਾਈਪਾਸ ਬਾਹਰੋਂ ਬਣਾਉਣਾ ਚਾਹੀਦਾ ਇਹ ਤਾਂ ਰ ਹੁਣ ਤੁਸੀਂ ਇਹ ਦੇਖੋ ਟਰੱਕ ਉੱਥੇ ਖੜਾ ਡਰਾਈਵਰ ਛੱਡ ਕੇ ਭੱਜ ਗਿਆ ਤਾਂ ਤੂੰ ਬਈ ਅਸੀਂ ਜਦ ਤੈਨੂੰ ਕਹਿ ਰਹੇ ਹਾਂ ਕਿ ਪਿੱਛੇ ਕਰ ਲੈ ਪਿੱਛੇ ਕਿਉਂ ਨਹੀਂ ਕਰਦਾ ਕੀ ਪਤਾ 1% ਮੁੰਡੇ ਨੂੰ ਅਸੀਂ ਬਚਾਈ ਲੈਂਦੇ ਇੱਥੋਂ ਮੇਰਾ ਨਾਮ ਮਿੱਠੂ ਆ ਵੀਰੇ ਇੱਥੇ ਵੀਰੇ ਗੱਲ ਕੁਝ ਨਹੀਂ ਟਰੱਕ ਇਧਰੋਂ ਆ ਰਿਹਾ ਅੱਧੀ ਇਹ ਮੋੜਨ ਲੱਗੀ ਹੋਣੀ ਆ ਉਹਦੇ ਵਿੱਚ ਲੱਗੀ ਯਾਰ ਸਕੂਟਰੀ ਉਹ ਬੱਚਾ ਡਰ ਕੇ ਟਾਇਰ ਦੇ ਮੂਹਰੇ ਗੜਕੂ ਡਿੱਗ ਗਿਆ ਯਾਰ ਉਹ ਬੱਚਾ ਥੱਲੇ ਆ ਗਿਆ ਟਾਇਰ ਦੇ ਯਾਰ ਹਾਂ ਉਹਨਾਂ ਉੱਪਰ ਚਪਸਰ ਤੇ ਪੈ ਬੈ ਦੀ ਵੀਰੇ ਜਾਏ ਵਿਚਾਰੇ ਤਾਂ ਇਹ ਵੀ ਬੰਦਲ ਗਿਆ ਜਾਂਦੇ ਨੂੰ ਅਸ ਗਿਆ ਵੀ ਗੈਲ ਕਰ ਲਿਆ ਗੱਡੀ ਥੱਲੇ ਉੱਤਰ ਕੇ ਆ ਗਿਆ ਬਾਅਦ ਚ ਨਿਆਰ ਨੂੰ ਗੱਡੀ ਪੈ ਕੇ ਕਿਤੇ ਯਾਦ ਨੂੰ ਯਾਰ ਬੱਚਾ ਤੈਨੂੰ ਪਤਾ ਹੀ ਐ ਇੰਨਾ ਟਾਈਮ ਸਰ ਤੇ ਗੱਡੀ ਖੜੀ ਐ ਫੇਰ ਬੱਤੀ ਨੂੰ ਕੀ ਕੀ ਬਚਦਾ ਬੱਚੇ ਉਹ ਕਿੰਨੇ ਜਾਣਗੇ ਐਕਸੀਡੈਂਟ ਜਮਾਗਾ ਵੀ ਤੇ ਪੈ ਮੰਗੂ ਕਾ ਜੀ ਵੀਰ ਯਾਰ ਲੇਬਰ ਵਾਲਿਆਂ ਨੇ ੱੱੱਕਾ ਲਾ ਕੇ ਮਾੜੀ ਮੋਟੀ ਬੈ ਕੇ ਕੀਤੀ ਆ ਡਰਾਈਵਰ ਵੀ ਹੁਲਜਾ ਕੇ ਕੋ ਲੱਖ ਹਜ਼ਾਰ ਵੀਰੇ ਤਿੰਨੇ ਬੰਦੇ ਹੋਪ ਕਰਨ ਲੱਗੇ ਯਾਰ ਕਿਹੜੇ ਟਾਇਰ ਥੱਲੇ ਆ ਆ ਟਾਇਰ ਥੱਲੇ ਆ ਟੋਡਾ ਤੁਸੀਂ ਇੱਕ ਦਸ ਦੇ ਟੋਡਾ ਪੁਆ ਵੀ ਚੱਕੇ ਸਾਡਾ ਯਾਰ ਹੋਰ ਮੈਂ ਚੱਕ ਲਗਾ ਮੇਰੀ ਜੇਬ ਵਿੱਚ ਮੋਬਾਈਲ ਤੇ ਮੁੰਡੇ ਚੱਕ ਲਗਾ ਤੇ ਨੀਚੇ ਕਰਕੇ ਮੋਬਾਈਲ ਉਹਰੇ ਕਨੇ ਚੱਕ ਲਿਆ ਉਹ ਮੋਬਾਈਲ ਹੀ ਜਾਏਗਾ ਉਹਰੇ ਵਿੱਚ ਪੈਸੇ ਵੀ ਤੇ ਦਿਵਾਲੀ ਕਰਕੇ ਮੈਂ ਠੇਕੇਦਾਰ ਤੋਂ ਪੈਸੇ ਲੈ ਗਏ ਬੱਚੇ ਸਾਰਾ ਖੋਲ ਕਿੰਨੇ ਪੈਸੇ ਤੇ 7000 ਰੁਪਏ ਜੀ ਬਿਲਕੁਲ ਅਚੰਭੂ ਜਿਹੜਾ ਹਾਸਾ ਹੋਇਆ 9 ਸਾਲ ਬੱਚੇ ਦਾ ਟਰੱਕਸ ਲਿਆਇਆ ਕੀ ਲੱਗਦਾ ਕੀ ਦੀ ਲਾਪਰਵਾਹੀ ਸੀ ਇਸ ਸਰ ਅਸੀਂ ਇੱਥੇ ਸਾਨੂੰ ਇਸ ਲਾਭ ਮਿਲਦੀ ਵੀ ਐਕਸੀਡੈਂਟ ਹੋ ਗਿਆ ਬੱਚਾ ਸੀ ਸੀਰੀਅਸ ਅਸੀਂ ਹਸਪੀਟਲ ਪਹੁੰਚੇ ਆ ਇੱਥੇ ਪਤਾ ਲੱਗਿਆ ਨਿਹਾਲ ਸਿੰਘ ਹੈ ਜੀ 10 ਸਾਲ ਦੀ ਉਮਰ ਹੈ ਜਿਸ ਬਾਲਗ ਨੂੰ ਜਿਹੜਾ ਨਾਲ ਲੱਗੇ ਇਹ ਸਰਪ੍ਰੇਜ਼ ਸਾਹਮਣੇ ਗੱਡੀ ਨਾਲ ਟੱਕਰ ਹੋਈ ਹੈ ਜੀ ਹੋ ਗਿਆ ਐਕਸੀਡੈਂਟ ਹੋ ਗਿਆ ਇਹਨਾਂ ਦਾ ਜੀ ਤੇ ਬਾਕੀ ਦੇਖ ਰਹੇ ਹਾਂ ਕੀ ਬਣਿਆ ਇਹ ਲੋਕ ਕਹਿੰਦੇ ਨੇ ਵੀ ਟਰੱਕ ਜਿਹੜੇ ਤੇਜ਼ ਰਫ਼ਤਾਰ ਆਉਂਦੇ ਨੇ ਦਿਨ ਦੇ ਵਿੱਚ ਤਿਹਾਰਾਂ 'ਚ ਬੰਦ ਹੋਣੇ ਚਾਹੀਦੇ ਨੇ ਕੀ ਪੁਲਿਸ ਵਿਵਸਥਾ ਨਹੀਂ ਕਰ ਸਕਦੀ ਵੀ ਦਿਨ 'ਚ ਟ੍ਰੈਫਿਕ ਬੰਦ ਕਰ ਦੇ ਬڑے ਟਰੱਕਾਂ ਵਾਸਤੇ ਖਾਸ ਤੌਰ ਤੇ ਜੀ ਸਰ ਮੇਨ ਰੋਡ ਹੈ ਜੀ ਸਾਰੇ ਜਿਹੜੇ ਬੰਦ ਤੇ ਮੇਰੇ ਟ੍ਰੈਫਿਕ ਚੈੱਕ ਕਰਦੇ ਸਾਰੀ ਇਹ ਹੁੰਦੇ ਰਹਿੰਦੇ ਚੈਟ ਦੇ ਕੋਈ ਚੈਕਿੰਗ ਰਫ्तार ਤੇ ਚੈਕਿੰਗ ਦੇ ਚਲਾਨ ਕੱਢ ਜਿਹੜੇ ਓਵਰ ਟੂਨ ਚ ਚੱਲਦੇ ਨੇ ਆਪਣੇ ਓਵਰ ਸਪੀਡ ਵਾਲੇ ਫਿਲਹਾਲ ਬੱਚੇ ਦੀ ਹਾਲਤ ਕਿਸ ਤਰ੍ਹਾਂ ਦੀ ਹੈ ਇਹ ਰੈਫਰ ਕਰਦੇ ਜੀ ਪਟਿਆਲੇ ਦੇ ਇੱਥੇ ਖੜਿਆ ਹਸਪੀਟਲ ਚ ਇਹਨਾਂ ਨੇ ਪਟਿਆਲਾ ਤੇ ਰੈਫਰ ਕੀਤਾ ਡਰਾਈਵਰ ਫਰਾਰ ਹੈ ਜੀ ਮੋਕੇ ਡਰਾਈਵਰ ਦੇਖਦੇ ਆ ਮੋਕੇ ਤੇ ਜਾ ਕੇ ਸਰ ਉੱਥੇ ਜੀ ਪਹੁੰਚਦੇ ਹਾਂ ਉੱਥੇ ਟ੍ਰੈਕ ਐਕਸੀਡੈਂਟ ਹੋਇਆ ਬੱਚੇ ਦੀ ਕਾਫੀ ਸੱਟ ਲੱਗੀ ਹੈ ਕੀ ਹਾਲਤ ਕੀ ਹੈ ਬੱਚੇ ਦਾ ਨਾਮ ਕੀ ਸੀ ਤੇ ਅੱਗੇ ਤੁਸੀਂ ਕੀ ਪ੍ਰੋਸੈਸ ਕੀਤਾ ਹੈ ਦੇਖੋ ਜਦ ਹਮਾਰੇ ਪਾਸ ਪੇਸ਼ੈਂਟ ਸ बच्चा आते ही मैंने इनको डिक्लेयर कर दिया था बच्चा नहीं था कैरोड पल्स भी नहीं मिली हमें मतलब को क्लियर कर दिया था हमने फिर भी हमने ट्राई किया चलो सी पी आर दे देख लेते हैं बट ई सी चीज निकाली तो उनको हमने फिर क्लियरली डिक्लेयर कर दिया बट वो अपनी संतुष्टि के लिए लेके गए हैं uh, बच्चे का नाम निहाल है और पिता का नाम नवीन है जस्पाल कॉलोनी से अराउंड टेन ईयर ओल्ड है तो एक्सीडेंट हेड इंजरी से मोस्टली रीज़न है जो